ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ ਨਹੀਂ ਦੁਬਾਰਾ। ਕਰ ਲੈ ਅਜੇ ਸੋਹਣਿਆ ਚਾਰਾ, ਅਜੇ ਵੀਰ ਨਾ ਚਾਰਾ, ਜ਼ਿੰਦਗੀ ਮੁੱਕਦੀ ਜਾਂਦੀ ਏ। ਜੀਵਨ ਦੀ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ। ਜੀਵਨ ਦੀ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ।
ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇਥੋਂ ਹੋ ਕੇ ਤੁਰ ਗਏ ਲੱਖਾਂ। ਤੈਨੂੰ ਹੁਣ ਰੱਬ ਦੀਆਂ ਰੱਖਾਂ, ਹੁਣ ਰੱਬ ਦੀਆਂ ਰੱਖਾਂ, ਸਿਮਰਨ ਕਰ ਗੁਰਬਾਣੀ ਦਾ। ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ, ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ।
ਦਿਲ ਸ਼ੀਸ਼ਾ ਅੰਬਰੋਂ ਤਾਰਾ, ਟੁੱਟ ਕੇ ਜੁੜਦੇ ਨਹੀਂ ਦੁਬਾਰਾ। ਕਰ ਲੈ ਅਜੇ ਸੋਹਣਿਆ ਚਾਰਾ, ਅਜੇ ਵੀਰ ਨਾ ਚਾਰਾ, ਜ਼ਿੰਦਗੀ ਮੁੱਕਦੀ ਜਾਂਦੀ ਏ। ਜੀਵਨ ਦੀ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ। ਜੀਵਨ ਦੀ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ।
ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇਥੋਂ ਹੋ ਕੇ ਤੁਰ ਗਏ ਲੱਖਾਂ। ਤੈਨੂੰ ਹੁਣ ਰੱਬ ਦੀਆਂ ਰੱਖਾਂ, ਸਿਮਰਨ ਕਰ ਗੁਰਬਾਣੀ ਦਾ। ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ, ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ।
ਹਾਂ, ਅੱਖੀਆਂ ਨੀਰ ਹੈ ਚੋ ਚੋ ਵਹਿੰਦਾ, ਸਿਰ ਨਾ ਇੱਕ ਥਾਂ ਟਿਕ ਕੇ ਰਹਿੰਦਾ। ਅੱਖੀਆਂ ਨੀਰ ਹੈ ਚੋ ਚੋ ਵਹਿੰਦਾ, ਸਿਰ ਨਾ ਇੱਕ ਥਾਂ ਟਿਕ ਕੇ ਰਹਿੰਦਾ। ਹੁਣ ਤਾਂ ਹਰ ਕੋਈ ਇਹੋ ਕਹਿੰਦਾ, ਬਸ ਹੁਣ ਕੂਚ ਤਿਆਰੀ ਏ। ਇੱਥੋਂ ਤੁਰ ਜਾਊਗਾ ਕਰਕੇ ਕੂੜੇ ਵਣਜ ਵਪਾਰੀਏ। ਇੱਥੋਂ ਤੁਰ ਜਾਊਗਾ ਕਰਕੇ ਕੂੜੇ ਵਣਜ ਵਪਾਰੀਏ।
ਕਦੇ ਨਾ ਰੱਬ ਦਾ ਨਾਮ ਧਿਆਇਆ, ਭੁੱਖੇ ਤਾਈਂ ਨਾ ਅੰਨ ਛਕਾਇਆ। ਕਦੇ ਨਾ ਰੱਬ ਦਾ ਨਾਮ ਧਿਆਇਆ, ਕਦੇ ਨਾ ਰੱਬ ਦਾ ਨਾਮ ਧਿਆਇਆ, ਭੁੱਖੇ ਤਾਈਂ ਨਾ ਅੰਨ ਛਕਾਇਆ। ਤੈਨੂੰ ਮਹਾਂਪੁਰਖਾਂ ਸਮਝਾਇਆ, ਮਹਾਂਪੁਰਖਾਂ ਸਮਝਾਇਆ, ਬੀਤੇ ਵਕਤ ਥਿਆਉਂਦੇ ਨਹੀਂ।
ਤੈਨੂੰ ਮਹਾਂਪੁਰਖਾਂ ਸਮਝਾਇਆ,
ਲੰਘ ਗਏ ਪਤਨਾ ਤੋਂ ਪਾਣੀ, ਮੁੜ ਕੇ ਵਾਪਸ ਆਉਂਦੇ ਨਹੀਂ। ਲੰਘ ਗਏ ਪਤਨਾ ਤੋਂ ਪਾਣੀ, ਮੁੜ ਕੇ ਵਾਪਸ ਆਉਂਦੇ ਨਹੀਂ।
ਜਿਹੜਾ ਚੱਲ ਜੇ ਤੀਰ ਕਮਾਨੋਂ
ਕੇਰਾ ਨਿਕਲੀ ਗੱਲ ਜ਼ਬਾਨੋਂ ਓ,
ਜਿਹੜਾ ਚੱਲ ਜੇ ਤੀਰ ਕਮਾਨੋਂ, ਕੇਰਾ ਨਿਕਲੀ ਗੱਲ ਜ਼ਬਾਨੋਂ, ਉਵੇਂ ਬੰਦਾ ਗਿਆ ਜਹਾਨੋਂ, ਕੁਝ ਵੀ ਆ ਕੇ ਦੱਸਦਾ ਨਹੀਂ। ਕੂੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ, ਕੂੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ।
ਇਹ ਤੂੰ ਜੀਵਨ ਸਫਲ ਬਣਾ ਲੈ, ਬਿਰਤੀ ਗੁਰ ਚਰਨਾਂ ਨਾਲ ਲਾ ਲੈ। ਨੇਕੀ ਕਰਕੇ ਕਰਮ ਕਮਾ ਲੈ, ਕਰਕੇ ਕਰਮ ਕਮਾ ਲੈ, ਕੋਮਲ ਤੂੰ ਅਣਜਾਣ ਨਹੀਂ। ਸਤ ਸੰਗ ਸੇਵਾ ਸਿਮਰਨ ਬੰਦਗੀ, ਬਿਨ ਤੋਂ ਕੋਈ ਇਨਸਾਨ ਨਹੀਂ, ਬਿਨ ਕੋਈ ਇਨਸਾਨ ਨਹੀਂ, ਬਿਨ ਤੋਂ ਕੋਈ ਇਨਸਾਨ ਨਹੀਂ।